ਅੱਜ ਜਿਹੜੀ ਮੀਟਿੰਗ ਰੱਖੀ ਹੈ ਮੈਂ ਪਹਿਲਾਂ ਤੇ ਮੰਚ ਤੇ ਬੈਠੇ ਸਾਰੇ ਭਰਾਵਾਂ ਦਾ ਜੈ ਵਾਲਮੀਕ ਜੀ ਵੀ ਅੱਜ ਮੀਟਿੰਗ ਰੱਖੀ ਗਈ ਆ ਵੀ ਸਾਡੀ ਉਹ 15 ਦਿਨ ਪਹਿਲਾਂ ਮੀਟਿੰਗ ਹੋਈ ਸੀ ਸੈਡ ਬੋਰਡ ਦੇ ਮੈਂਬਰ ਸੀ ਬੀ ਸੀ ਸਾਹਿਬ ਸੀ ਸੀ ਪੀ ਸਾਹਿਬ ਸੀ ਉਹਨਾਂ ਦੇ ਨਾਲ ਬਜਟ ਦੀ ਗੱਲਬਾਤ ਚੱਲੀ 50 ਹਜ਼ਾਰ ਦੇ ਬਜਟ ਨਾਲ ਮੇਲਾ ਨਹੀਂ ਮਨਾਇਆ ਜਾਂਦਾ ਬੜੀ ਪਿਛਲੀ ਜ਼ਿੰਦੜੀ ਆ ਉਹ ਸਾਰੀਆਂ ਵੱਖ-ਵੱਖ ਜਿੱਥੇ ਵਧੀਆਂ ਨੇ ਪਾਲਮਿਕ ਸਮਾਜ ਦਾ ਗੁਗਾਰਾ ਨੇ ਉਹਨਾਂ ਨੂੰ ਕਿਹਾ ਵੀ ਬਜਟ ਗੁਦਾ ਹੋ ਬਜਟ ਉਹਨਾਂ ਨੇ 3 ਲੱਖ ਆ 3 ਕਰੋੜ ਰੁਪਈਆ ਬਜਟ ਉਹਨਾਂ ਨੇ ਪਾਸ ਕੀਤਾ ਹਰ ਬੰਦੇ ਨੇ ਵੱਖ-ਵੱਖ ਡਿਮਾਂਡ ਰੱਖੀ ਵੀ ਕਿਸੇ ਨੇ ਕਿਹਾ ਵੀ ਆ ਬੇਦਬੀ ਹੋ ਰਹੀ ਕਿਸੇ ਨੇ ਕੁਛ ਕਿਹਾ ਕਿਸੇ ਨੇ ਕੁਛ ਕਿਹਾ ਜਿਹਦੇ ਵਿੱਚ ਮੈਂ ਉੱਥੇ ਸਵਾਲ ਕੀਤਾ ਸੀ ਮੇਗਾ ਮੰਤਰੀ ਸਾਹਿਬ ਮੈਨੂੰ ਤੁਸੀਂ ਦੱਸ ਦਿਓ ਅੱਜ ਤੱਕ ਹਿੰਦੁਸਤਾਨ ਦੇ ਵਿੱਚ ਕਿਹੜਾ ਗੁਰਦੁਆਰਾ ਕਿਹੜਾ ਮੰਦਿਰ ਆ ਜਿਹੜਾ ਝੰਡੇ ਤੋਂ ਬਗੈਰ ਨਿਸ਼ਾਨ ਸਾਹਿਬ ਤੋਂ ਬਗੈਰ ਉਹਨਾਂ ਨੂੰ ਕੋਈ ਜਵਾਬ ਨਹੀਂ ਆਇਆ ਉਹਨਾਂ ਨੇ ਉਸੇ ਵੇਲੇ ਡੀਸੀ ਸਾਹਿਬ ਨੂੰ ਕਿਹਾ ਵੀ ਤੁਸੀਂ ਇਹ ਝੰਡਾ ਤੁਰੰਤ ਚੜਾਓ ਪਰ ਇੱਥੇ ਕੁਝ ਤਮਾਸ਼ੀ ਵੀ ਬੈਠੇ ਸੀ ਉਹਨਾਂ ਨੇ ਕੋਈ ਟਿੱਪਣੀ ਕਰ ਦਿੱਤੀ ਜਿਹਦੇ ਵਿੱਚ ਉਹ ਠੰਡਾ ਪੈ ਗਏ ਕੰਮ ਉਹਨੇ ਸਾਡੀ ਜਿਹੜੀ ਲੜਾਈ ਆ ਸਾਡੀ ਕੋਈ ਸਰਕਾਰ ਨਾਲ ਲੜਾਈ ਨਹੀਂ ਆ ਸਾਡੀ ਕਿਸੇ ਜਨਤਾ ਨਾਲ ਲੜਾਈ ਨਹੀਂ ਆ ਜਿੰਨੀਆਂ 바ਵਾਦਾਸ ਜਿੰਨੀਆਂ ਸੰਸਤਾ ਆਦਸ ਵਾਲੇ ਜਿੰਨੀਆਂ ਵੀ ਹੈਗੇ ਆ ਇਹਨਾਂ ਨਾਲ ਵੀ ਕੋਈ ਸਾਡੀ ਲੜਾਈ ਨਹੀਂ ਹੈਗੀ ਇਹ ਜਿਹੜਾ ਝੰਡਾ ਜਿਹੜਾ ਨਾ ਲੋਕਾਂ ਦੀ ਆਸਤਾ ਦਾ ਆਸਤਾ ਦੇ ਨਾਲ ਨਾਲ ਉਹਨਾਂ ਦੇ ਲੋਕੀ ਮੰਤਾ ਮੰਨਦੇ ਨੇ ਵੀ ਸਾਡੇ ਘਰ ਪੁੱਤਰ ਹੋਵੇ ਸਾਡੇ ਘਰ ਕੋਈ ਆ ਹਕਮ ਨੌਕਰੀ ਲੱਗ ਜੇ ਅਸੀਂ ਝੰਡਾ ਚੜਾਵਾਂਗੇ ਉਹ ਜਿੱਥੇ ਆਪ ਹੀ ਨਹੀਂ ਝੰਡਾ ਚੜ੍ਹਾਦਾ ਤਾਂ ਉੱਥੇ ਮੰਦਰ ਕਾ ਦਾ ਮੈਂ ਦੱਸੋ ਇਸ ਕਰਕੇ ਜਨਤਾ ਦੀ ਬਾਤ ਸੀ ਆਮ ਜਨਤਾ ਦੀ ਬਾਤ ਸੀ ਇਹ ਜਿਹੜਾ ਮੰਦਰ ਆ ਆਮ ਜਨਤਾ ਦਾ ਦਾ ਇਹ ਇਕੱਲੇ ਵਾਲਮੀਕ ਸਮਾਜ ਦਾ ਨਹੀਂ ਆ ਇਹ ਵਰਲਡ ਦਾ ਹੋ ਗਿਆ ਵਰਲਡ ਦਾ ਸਾਰੇ ਧਰਮਾਂ ਦੇ ਲੋਕ ਉੱਥੇ ਆਉਂਦੇ ਆ ਤੇ ਜਦੋਂ ਵੇਖਦੇ ਨੇ ਝੰਡਾ ਹੀ ਕੋਈ ਨਹੀਂ ਆ ਉਹ ਕੰਡੇ ਵੀ ਕਿਹੜੇ ਸਰਕਾਰਾਂ ਨੇ ਬਣਾਇਆ ਉਹਨਾਂ ਨੇ ਬੇਕੁਫਾ ਦੀ ਸਰਕਾਰ ਬਣਾਉਣ ਲਈ ਤੇ ਜਿਹੜੀ ਅਸਸਟੈਂਡ ਵੀ ਕਰਨ ਲਈ ਦੀ ਆ ਲੋਕਾਂ ਨੇ ਆਪਣੀ ਬਾਤ ਚੁੱਕੀ ਆ ਵੀ ਇਹ ਤਰੀਕ ਤੋਂ ਪਹਿਲਾ ਪਹਿਲਾ ਜਨਮ ਦੇ ਰਾਰਿਆ ਉਹ ਤੋਂ ਪਹਿਲਾ ਪਹਿਲਾ ਝੰਡਾ ਨਾ ਲੱਗਾ ਤੇ ਸਵਾਲੇ ਮਜ਼ਦੂਰ ਫੈਡਰੇਸ਼ਨ ਪੰਜਾਬ ਆਪ ਜਨਤਾ ਦੀ ਆਵਾਜ਼ ਉਹ ਇਹਨਾਂ ਨੂੰ ਹੱਥ ਜੋੜ ਕੇ ਬੇਨਤੀ ਕਰਦੀ ਆ ਸੈਂਬੋਡ ਨੂੰ ਵੀ ਤੇ ਪੰਜਾਬ ਸਰਕਾਰ ਨੂੰ ਵੀ ਦੇਖੋ ਇਹੋ ਜੀ ਲੜਾਈ ਨਾ ਪਾਵੋ ਜਿਹਦੇ ਵਿੱਚ ਆਂਤ ਜਨਤਾ ਦਾ ਨੁਕਸਾਨ ਹੁੰਦਾ ਜਦੋਂ ਵੀ ਧਰਨਾ ਲੱਗਦਾ ਆਂਤ ਜਨਤਾ ਖਰਾਬ ਹੁੰਦੀ ਆ ਕਿਸੇ ਨੇ ਬੱਚਿਆਂ ਨੂੰ ਸਕੂਲ ਛੱਡਣ ਜਾਣਾ ਕਿਸੇ ਨੇ ਲੈਣ ਜਾਣਾ ਕਿਸੇ ਨੇ ਦਵਾਈਦਾਰੂ ਲੈਣ ਜਾਣਾ ਜਦੋਂ ਧਰਨਾ ਲੱਗ ਜਾਂਦਾ ਕਿਸੇ ਨੂੰ ਮੰਗਣ ਨਹੀਂ ਮਿਲਦੇ ਇਸ ਕਰਕੇ ਇਹਨਾਂ ਨੂੰ ਹੱਥ ਜੋੜ ਕੇ ਬੇਨਤੀ ਅਸੀਂ ਫੇਰ ਕਰਦੇ ਆ ਵਿੱਚੇ ਸੈਂਬੋਡ ਨੂੰ ਵੀ ਇਹ ਜਿਹੜੀ ਆ ਚੰਡੇ ਦੀ ਰਸਮ 30 ਤੋਂ ਪਹਿਲਾਂ ਪਹਿਲਾਂ ਕਰ ਦਿੱਤੀ ਜਾਵੇ ਮਾਨ ਸਮਾਨਾ ਕੋਈ ਪਾਠ ਪੂਜਾ ਕਰਕੇ ਨਿਸ਼ਾਨ ਸਾਹਿਬ ਲਾਇਆ ਜਾਵੇ ਜੇ ਨਾ ਲੱਗਾ ਤੇ 30 ਤਰੀਕ ਨੂੰ ਪੁਲ ਜਾਮ ਕਰ ਦੇਵਾਂਗੇ ਤੇ ਨਾਲ ਸੈਨ ਬੋਰਡ ਦੇ ਮੈਂਬਰਾਂ ਦੇ ਪੁਤਲੇ ਵੀ ਸੜਾਂਗੇ ਧੰਨਵਾਦ ਕਰਨ ਕੀ ਦਾਤੂਨ ਪੁਕੇਸ ਗਬਰ ਭਗਵਾਨ ਬਾਲਮੀ ਆਸ਼ੰਤੂ ਨਾ ਫੋਟਸ ਥੇਰ ਮੈਂ ਜਿੰਨੀ ਵੀ ਲੜਾਈ ਲੜੀ ਹੈ ਸੰਸਮਾਜ ਪਵਾਨ ਬਾਣੀ ਮੀਆ ਜਣ ਤੋ ਨਾ ਤਰਸ ਕਿ ਬਾਲਮੀਕੀ ਪਾਈ ਕਰ ਨੇ ਲੜੀ ਨੇ ਕੁਛ ਛਰਾਰਤੀ ਲੋਗਾ ਦਾ ਮਨ ਹੈ ਕਿ ਮੰਦਿਰ ਇੱਕ ਸੰਤਾ ਦਾ ਇਹ ਸੰਤਾ ਦਾ ਮੰਦਿਰ ਨਹੀਂ ਆਮ ਜਨਤਾ ਦਾ ਮੰਦਿਰ ਹੈ ਅੱਜ ਆਮ ਜਨਤਾ ਨੇ ਇਕੱਠੇ ਹੋ ਕੇ ਨਿਰਣਾ ਲਿਆ ਗਿਆ ਕਿ ਜੋ ਪ੍ਰਤੀਨ ਲਾਹ ਰੰਗ ਦਾ ਝੰਡਾ ਤੀਰਤਮਨ ਵਾਲਾ ਭਗਵਾਨ ਬਾਲਮੀ ਮਰਦ ਹੀ ਉਹ ਹੀ ਝੰਡਾ ਇੱਤੇ ਲੱਗਣਾ ਚਾਹੀਦਾ ਉਦੇਵਾਰਤੀ ਸਾਰੇ ਸਰਪੰਚੀ ਨੇ ਪਾਸ ਕੀਤਾ 303 ਤੱਕ ਪ੍ਰਸ਼ਾਸਨ ਲਾ ਰੰਗ ਦਾ ਤੀਜਾ ਮਾਰਾ ਝੰਡਾ ਉੱਤੇ ਚਾੜ੍ਹ ਦੇ ਨਾ ਚਾੜਿਆ ਜਿਹੜੇ ਮੈਂਬਰ ਨੇ ਸਰੇਨ ਬੋਰਡ ਦੇ ਬਣੇ ਉਹਨਾਂ ਦੇ ਪੁਤਲੇ ਵੀ ਜਲਾਏ ਜਾਣਗੇ ਪ੍ਰਸ਼ਾਸਨ ਦੇ ਵੀ ਜਲਾਏ ਜਾਣਗੇ ਅਸੀਂ ਚਾਹੁੰਦੇ ਹਾਂ ਕਿ ਸ਼ਾਂਤਮਈ ਟੰਗ ਨਾ ਹੋ ਜਵੇ ਕੋਈ ਮੰਦਿਰ ਕੋਈ ਗੁਰਦੁਆਰਾ ਪਹਿਲਾਂ ਉੱਥੇ ਨਿਸ਼ਾਨ ਸਾਹਿਬ ਹੁੰਦਾ ਹੈ ਫੇਰ ਮੰਦਿਰ ਬੰਦਾ ਲੇਕਿਨ 2016 ਦਾ ਮੰਦਿਰ ਰੈਡੀ ਹੋ ਗਿਆ ਰਨਿੰਗ ਵਿੱਚ ਹੈ ਅੱਜ 25 ਹੋ ਗਿਆ ਲੇਕਿਨ ਅਜ ਤੱਕ ਉਥੇ ਨਿਸ਼ਾਨ ਸਭ ਨਹੀਂ ਚੜਿਆ ਪਬਲਿਕ ਦੀ ਡਿਮਾਂਡ ਹੈ ਕਿ ਨਿਸ਼ਾਨ ਸਭ ਉਥੇ ਲਾਇਆ ਜਾਵੇ ਨਾ ਲਾਇਆ ਗਿਆ 30 32 32 ਤੇ ਫਿਰ ਜੋ ਹੁੰਦਾ ਭੰਡਾਰੀਪੋਲ ਵਾਲੇ ਪਾਸੇ ਜਾਵਾਂਗੇ ਝੰਡਾ ਤੇ ਲੱਗੇਗਾ ਲਵਾਵਾਂਗੇ ਵੀ ਤੇ ਲਾਉਣੇ ਵੀ ਪੈਣਾ ਹੈ ਧੰਨਵਾਦ ਜੈ ਬਾਲਮਿਕੀ ਹਰ ਹਰ ਬਾਲ ਅੱਜ 12 10 ਦਿਨ ਮੰਗਲਵਾਰ ਨੂੰ 100 ਹਲਕੇ ਵਿੱਚ ਜੋ ਸਾਡੇ ਸੈਨਟੀ ਇੰਸਪੈਕਟਰ ਜੋ ਸਾਡੇ ਸੁਪਰਵਾਈਜ਼ਰ ਦਾ ਅਫੀਸ ਹੈ ਉਸ ਦੇ ਵਿੱਚ ਅੱਜ ਬਹੁਤ ਵੱਡੀ ਮੀਟਿੰਗ ਕੀਤੀ ਗਈ ਜਿਸ ਵਿੱਚ ਇਹੋ ਹੀ ਪੂਰੇ ਆਮ ਜਨਤਾ ਔਰ ਹਿੰਦੂ ਧਰਮ ਫਿਕਰਸਰਮ ਔਰ ਆਮ ਸਮਾਜ ਜਿੰਨੇ ਵੀ ਲੋਕ ਨੇ ਔਰ ਆਮ ਜਨਤਾ ਦੀ ਵਾਜਿ ਹੋ ਸੀ ਕਿ ਹਰ ਜਿਹੜਾ ਮੰਦਰ ਗੁਰਦੁਆਰਾ ਮਸਜਿਦ ਕੁਛ ਵੀ ਹੁੰਦਾ ਉਹਦਾ ਨਿਸ਼ਾਨ ਜ਼ਰੂਰੀ ਹੁੰਦਾ ਇਸ ਕਰਕੇ ਸਾਡੀ ਦੁੱਖदाई ਵਾਲੀ ਗੱਲ ਇਹ ਆ ਕਿ 216 ਦੇ ਵਿੱਚ ਬਾਦਲ ਸਰਕਾਰ ਨੇ 300 ਕਰੋੜ ਰੁਪਇਆ ਲਾ ਕੇ ਬੰਦਰ ਬਣਾਇਆ ਸੀ ਜਿਹਦੀ ਦੇਖ ਰਿਕ ਜਿਹੜੀ ਅੱਜਕੱਲ ਸਹੀ ਧੰਗ ਨਾਲ ਨਹੀਂ ਚੱਲ ਗਈ। ਇਥੋਂ ਜਿੱਕਰ ਕੇ ਬੰਨੀ ਬੇਅਦਬੀ ਲੋਕੀ ਆਖਦੇ ਨੇ ਪਰ ਸਾਡੇ ਨਾਲ ਇਹਦੀ ਬੇਅਦਬੀ ਇੰਨੀ ਮਾੜੀ ਕਿ ਅੱਜਕੱਲ ਝੰਡੇ ਨਹੀਂ ਲੱਗ ਸਕਿਆ। ਹਰ ਜਗ੍ਹਾ ਤੇ ਨਿਸ਼ਾਨ ਤੋਂ ਬਿਨਾ ਨਿਸ਼ਾਨ ਤੇ ਬਿਨਾ ਕੋਈ ਹੁੰਦਾ। ਗੁਰੂ ਮਾਰਾ ਨਿਸ਼ਾਨ ਤੋਂ ਬਿਨਾ ਕੋਈ ਚੱਲਦਾ ਨਹੀਂ। ਸਾਡੀ ਉੱਥੇ ਆਸਥਾ ਵਾ। ਸਾਡਾ ਸਮਾਜ ਸਾਰਾ ਉੱਥੇ ਇਸ ਗੱਲ ਨੂੰ ਮੰਨਦਾ। ਸਾਡੇ ਬੱਚੇ ਪੜ੍ਹੇ ਲਿਖੇ ਉੱਥੋਂ ਜਾਂਦੇ ਆਉਂਦੇ ਆ। ਉੱਥੋਂ ਹਰ ਚੀਜ਼ ਮੰਗਦੇ ਆ ਔਰ ਮਿਲਦੀ ਆ। ਪਰ ਉਹਦੇ ਵਿੱਚ ਨਿਸ਼ਾਨ ਸਾਹਿਬ ਨਾ ਹੋਵੇ ਤੇ ਬਹੁਤ ਘੱਟੀਆਂ ਗੱਲਾਂ, ਸ਼ਰਮਨਾਕ ਗੱਲਾਂ। ਅਸੀਂ ਤੇ ਬੇਨਤੀ ਕਰਦੇ ਪੂਰਾ ਸਮਾਜ ਉਹ ਸਫਾਈ ਮਜ਼ਦੂਰ ਫੈਡਰੇਸ਼ਨ ਚੇਅਰਮੈਨ ਸ੍ਰਿੰਦਰ ਟੋਨਾ ਜੋ ਕਿ ਪੂਰੇ ਪੰਜਾਬ ਦੇ ਘਾਰ ਪੇਸ਼ਣਾ ਦਾ ਅਸੀਂ ਇਹ ਬੇਨਤੀ ਕਰਦੇ ਆਂ ਕਿ ਜਿਹੜੇ ਸਰੈਨ ਬੋਰਡ ਦੇ ਮੈਂਬਰ ਨੇ ਉਹ ਜਦ ਸਰਕਾਰ ਨੇ ਉਹਨਾਂ ਨੂੰ ਆਪਣੇ ਆਪ ਚੁਣਿਆ ਤੇ ਸਰਕਾਰ ਇਹ ਵੀ ਉਹਨਾਂ ਸਰੈਨ ਬੋਰਡ ਦੇ ਮੈਂਬਰਾਂ ਦੀ ਇਹ ਡਿਊਟੀ ਲਗਾਵੇ ਕਿ ਭਗਵਾਨ ਵਾਲਮੀ ਦੇ ਪਰਗਰੁਸਾ ਆ ਰਿਹਾ ਉਸ ਤੋਂ ਪਹਿਲਾਂ ਪਹਿਲਾਂ ਜਿਹੜਾ ਇਹ ਕੰਡਾ ਲੱਗ ਜਾਣਾ ਚਾਹੀਦਾ ਉਹ ਸਰਕਾਰ ਆਪ ਲਾਵੇ ਰੀਤੀ ਰਿਵਾਜਾਂ ਨਾਲ ਜੋ ਵਾਲਮੀਕ ਨੀਤੀ ਰਿਵਾਜ ਚੱਲਦੇ ਹੋ ਦੇ ਨਾਲ ਇਹ ਆਬ ਅੱਗੇ ਹੋ ਕੇ ਝੰਡਾ ਬਲੋ ਤਾਂ ਕਿ ਕੋਈ ਸੰਸਤਾ ਕੋਈ ਜਥੇਬੰਦੀ ਜੋ ਕੋਈ ਤਰਾਇ ਨਹੀਂ ਹੋਵੇਗਾ ਤੇ ਨਾ ਹੋਂਦ ਦਿੱਤਾ ਜਾਏਗਾ ਇਹ ਲਾਜੰਗੜਾ ਸਰੈਨ ਬੋਰਡ ਦੇ ਮੈਂਬਰ ਆਪ ਹੀ ਲਗਾ ਦੇ ਤਾਂ ਕਿ ਸਰਕਾਰ ਦੀ ਵਾਹ ਹੋ ਜੇਗੀ ਔਰ ਇਤਮਾਨ ਜਿਹੜਾ ਕੱਟੇਗੀ ਆਉਣ ਵਾਲੀ ਸਰਕਾਰ ਜਿਹੜੀ ਆ ਉਹ ਫਿਰ ਮੋੜ ਹੋ ਸਕਦੀ ਇਹਨਾਂ ਦੀ ਅਗਰ ਇਹ ਝੰਡਾ ਲੱਗ ਜੇ ਇੰਨੀਆਂ ਗੱਲਾਂ ਕਹਿੰਦਾ ਜੈ ਵਾਲਮੀਕੀ ਹਾਰਾ ਵਾਲਮੀਕੀ ਜੈ ਵਾਲਮੀਕੀ ਹਰ ਹਰ ਵਾਲਮੀਕੀ ਅੱਜ 12 ਅਗਸਤ 205 ਵਾਲਮੀਕੀ ਸਮਾਜ ਤੇ ਤੁਣਾ ਸਾਬ ਡਰੈਸ ਤੋਂ ਵੱਲੋ ਬੜੀ ਹੀ ਵਿਸ਼ਾਲ ਇੱਕ ਮੀਟਿੰਗ ਜਿਹੜੀ ਆ ਉਹ ਅੰਮ੍ਰਿਤਸਰ ਦੇ ਵਿੱਚ ਕੀਤੀ ਗਈ ਆ ਜਿਸ ਦੇ ਵਿੱਚ ਸਮੁੱਚੇ ਵਾਲਮੀਕੀ ਸਮਾਜ ਨੇ ਇੱਕ ਝੰਡੇ ਦੀ 컬러 ਦੀ ਜਿਹੜੀ ਕਿ ਪਿਛਲੇ ਦਿਨਾਂ ਤੋਂ ਚੱਲਦੀ ਪਈ ਆਪਸ ਦੇ ਵਿੱਚ ਆਵਾਦ ਵਿਵਾਦ ਸੀ ਉਹਦੇ ਤੇ ਮੋਹਰ ਲਗਾਈ ਆ ਕਿ ਜਿਹੜਾ ਵਾਲਮੀਕੀ ਤੀਰਥ ਹੈ ਉੱਥੇ ਲਾਲ ਰੰਗ ਦੇ ਝੰਡੇ ਝੁਲਣੇ ਚਾਹੀਦੇ ਨੇ ਕਿਉਂਕਿ ਪੂਰੇ ਵਿਸ਼ਵ ਦੇ ਵਿੱਚ ਜਿੰਨੇ ਵੀ ਵਾਲਮੀਕੀ ਮੰਦਰ ਨੇ ਸਾਰਿਆਂ ਦੇ ਹੀ ਲਾਲ ਰੰਗ ਦੇ ਝੰਡੇ ਝੁਲ ਰਹੇ ਨੇ ਤੋਂ ਅਸੀਂ ਅੱਜ ਡੀਸੀ ਸਾਹਿਬਾ ਅਸੀਂ ਉਹਨਾਂ ਦਾ ਧੰਨਵਾਦ ਕਰਦੇ ਆਂ ਉਹਨਾਂ ਪਿਛਲੇ ਦਿਨਾਂ ਵਿੱਚ ਨਿਸ਼ਾਨਦੇਹੀ ਕਰਵਾਈ ਹੈ ਸੀਪੀ ਸਾਹਿਬ ਵੀ ਵਾਲਮੀਕੀ ਸਮਾਜ ਦੇ ਨਾਲ ਮੋਢੇ ਨਾਲ ਮੋਢਾ ਲਾ ਕੇ ਤੁਰਦੇ ਨੇ ਸਾਡੀਆਂ ਜਿੰਨੀਆਂ ਵੀ ਪਹਿਲੀਆਂ ਮੰਗਾਂ ਨੇ ਤਕਰੀਬਨ ਉਹਨਾਂ ਵਿੱਚੋਂ ਕਈ ਜੜੀਆਂ ਨੇ ਉਹ ਮੰਨੀਆਂ ਗਈਆਂ ਨੇ ਤੋਂ ਅੱਜ ਜਿਹੜੀ ਇਹ ਮੀਟਿੰਗ ਹੋਈ ਹੈ ਬੜੀ ਵਿਸ਼ਾਲ ਮੀਟਿੰਗ ਸੀ ਪੂਰੇ ਅੰਮ੍ਰਿਤਸਰ ਦੇ ਜ਼ਿਲ੍ਹੇ ਦੇ ਵਾਲਮੀਕੀ ਸਫਾਈ ਸੇਵਕ ਜਿਹੜੀ ਕਿ ਸਾਡੇ ਵਿਨੋਦ ਬਿੱਟਾ ਜੀ ਫੈਡਰੇਸ਼ਨ ਦੇ ਪ੍ਰਧਾਨ ਨੇ ਉਹਨਾਂ ਦੀ ਅਗਵਾਈ ਵਿੱਚ ਹੋਈ ਆ ਇੱਥੇ ਸੁਰਿੰਦਰ ਟੋਨਾ ਜੀ ਚੇਅਰਮੈਨ ਤੇ ਟੂਨਾ ਸਾਹਿਬ ٹرسٹ ਦੇ ਓਮਪ੍ਰਕਾਸ਼ ਗੱਬਰ ਜੀ ਚੇਅਰਮੈਨ ਸਾਹਿਬ ਵੀ ਨਾਲ ਸੀਗੇ ਤੋਂ ਸਾਰਿਆਂ ਦਾ ਇੱਕ ਫੈਸਲਾ ਹੈ ਇਹ ਜਿਹੜੀ ਮੀਟਿੰਗ ਹੈ ਨਾ ਇਹ ਬਹੁਤ ਵਿਸ਼ਾਲ ਮੀਟਿੰਗ ਹੋਈ ਆ ਤੋਂ ਸਾਰਿਆਂ ਨੇ ਇੱਕੋ ਹੀ ਧਾਰਨਾ ਹੈ ਕਿ ਜਿੱਦਾਂ ਵਿਸ਼ਵ ਦੇ ਵਿੱਚ ਵਾਲਮੀਕ ਮੰਦਰਾਂ ਦੇ ਉੱਤੇ ਲਾਲ ਝੰਡੇ ਝੁਲਦੇ ਨੇ ਉਸੇ ਤਰ੍ਹਾਂ ਹੀ ਲਾਲ ਰੰਗ ਦੇ ਝੰਡੇ ਜਿਹੜੇ ਨੇ ਉਹ ਸਾਡੇ ਤੀਰਥ ਤੇ ਝੁਲਣੇ ਚਾਹੀਦੇ ਨੇ ਤੋਂ ਅਸੀਂ ਸ਼ਰਾਈਨ ਬੋਰਡ ਦੇ ਸਾਰੇ ਪੰਜਾਂ ਮੈਂਬਰਾਂ ਨੂੰ ਜਿਹੜੇ ਕਿ ਸਾਡੇ ਸਮਾਜ ਦੇ ਵਿੱਚੋਂ ਹੀ ਆਏ ਨੇ ਉਹਨਾਂ ਨੂੰ 15 ਦਿਨ ਪਹਿਲਾਂ ਵੀ ਬੇਨਤੀ ਕੀਤੀ ਸੀ ਕਿ ਇਸ ਤੀਰਥ ਤੇ ਇੱਕ ਝੰਡਾ ਜਿਹੜਾ ਨਾ ਉਹ ਜ਼ਰੂਰ ਝੁਲਣਾ ਚਾਹੀਦਾ ਵਾ ਬਹੁਤ ਸਾਰੀਆਂ ਬੀਬੀਆਂ ਵੀ ਸਾਡੇ ਨਾਲ ਇਸ ਮੀਟਿੰਗ ਦੇ ਵਿੱਚ ਸ਼ਾਮਲ ਹੋਈਆਂ ਨੇ ਜਿਨ੍ਹਾਂ ਦੇ ਦਸਤਖਤ ਕਰਾ ਕੇ ਅਸੀਂ ਅੱਜ ਡੀਸੀ ਸਾਹਿਬਾ ਨੂੰ ਇਹ ਲੈਟਰ ਦੇਣ ਜਾ ਰਹੇ ਹਾਂ ਤੋਂ ਬਾਕੀ ਸਾਰਿਆਂ ਨੇ ਇੱਕ ਮਤਾ ਪਾਸ ਕੀਤਾ ਹੈ ਕਿ 30 ਤਰੀਕ ਤੱਕ ਅਗਰ ਇਸ ਦੇ ਉੱਤੇ ਕੋਈ ਕਾਰਵਾਈ ਨਹੀਂ ਹੁੰਦੀ ਤੇ ਫਿਰ ਸਾਡੇ ਕੋਲ ਜਾਦੇ ਬੋਲਣਾ ਤੇ ਜਾਂ ਫਿਰ ਰਸਤੇ ਜਾਮ ਆ ਤੋ ਪੰਡਾਰੀ ਪੁਲ ਦੇ ਉੱਤੇ ਫਿਰ ਅਸੀਂ ਆਪਣਾ ਰੋਸ ਮੁਜਾਹਿਰਾ ਕਰਾਂਗੇ ਜੈ ਵਾਲਮਿਕੀ ਹਰ ਹਰ ਮਾਲਮਿਕੀ ਪਿਛਲੇ ਕੁਝ ਦਿਨ ਹੀ ਸਾਡੀ ਮੀਟਿੰਗ ਹੋਈ ਸੀਗੀ ਜਿੱਚ ਸੀਪੀ ਸਾਹਿਬ ਡੀਸੀ ਮੈਡਮ ਹੋਰ ਵੀ ਐਸਪੀ ਸਾਹਿਬ ਹੋਰ ਵੀ ਕਾਫੀ ਸਮਾਜ ਦੇ ਜਿਹੜੇ ਸਾਡੇ ਸੀਗੇ ਸੰਤ ਸਮਾਜ ਦੇ ਸਾਰੇ ਲੋਕਾਂ ਨਾਲ ਮੀਟਿੰਗ ਹੋਈ ਸੀਗੀ ਉੱਥੇ ਇੱਕ ਨਿਰਣੇ ਇਹ ਲਿਆ ਗਿਆ ਸੀਗਾ ਕੀ ਤੀਰਥ ਦੇ ਉੱਪਰ ਇੱਕ ਝੰਡਾ ਜਿਹੜਾ ਕਿ ਹਰ ਮੰਦਰ ਹਰ ਗੁਰਦੁਆਰੇ ਦੇ ਉੱਪਰ ਤੁਸੀਂ ਦੇਖਿਆ ਹੀ ਹੋਏਗਾ ਸਾਰਿਆਂ ਨੇ ਵੀ ਹੁੰਦਾ ਆ ਅਸੀਂ ਉਹਨਾਂ ਤੋਂ ਇਹੀ ਮੰਗ ਕੀਤੀ ਸੀਗੀ ਵੀ ਸਾਡੇ ਪ੍ਰਗਟ ਦਿਵਸ ਤੋਂ ਪਹਿਲਾਂ-ਪਹਿਲਾਂ ਜਿਹੜਾ ਵੀ ਉੱਥੇ ਸਾਡਾ ਝੰਡਾ ਜਿਹੜਾ ਝੂਲਣਾ ਚਾਹੀਦਾ ਆ ਵੀ ਜਿੰਨੇ ਵੀ ਉੱਥੇ ਸੰਗਤ ਆਂਦੀ ਆ ਮੱਥਾ ਟੇਕਣ ਆਂਦੀ ਆ ਜਿਸ ਤਰ੍ਹਾਂ 골ਡਨ ਟੈਂਪਲ ਦੁਰ ਗਿਆਨਾ ਟੈਂਪਲ ਉੱਥੇ ਵੀ ਜਾ ਕੇ ਝੁਕਦੇ ਨੇ ਉਹ ਤੀਰਥ ਤੇ ਆ ਕੇ ਵੀ ਝੁਕਣ ਵੀ ਜਿਸ ਤਰ੍ਹਾਂ ਵੀ ਕੋਈ ਲੇਡੀਜ਼ ਆਉਂਦੀਆਂ ਆ ਜਾਂ ਕਿਸ ਤਰ੍ਹਾਂ ਵੀ ਕਿਸੇ ਵੀ ਤਰ੍ਹਾਂ ਦਾ ਆਪਣੀ ਮਨਛਾ ਦੇ ਨਾਲ ਉੱਥੇ ਆ ਕੇ ਮੱਥਾ ਟੇਕਦੇ ਨੇ ਵੀ ਉਹ ਚੀਜ਼ ਸਾਨੂੰ ਅਸੀਂ ਉਥੇ ਮੰਗ ਕੀਤੀ ਸੀਗੀ ਤੇ ਬਸ ਹੁਣ ਵੀ ਅਸੀਂ ਇਹੀ ਅਪੀਲ ਕਰਦੇ ਆਂ ਵੀ ਪ੍ਰਗਟ ਦਿਵਸ ਤੋਂ ਪਹਿਲਾਂ ਪਹਿਲਾਂ ਜਿਹੜਾ ਝੰਡਾ ਆ ਉਹ ਤੀਰਥ ਦੇ ਉੱਪਰ ਲੱਗ ਜਾਣਾ ਚਾਹੀਦਾ ਤੇ ਉਹ ਝੰਡੇ ਦਾ ਰੰਗ ਲਾਲ ਹੋਣਾ ਚਾਹੀਦਾ ਆ ਜੇਕਰ ਉਹ ਪ੍ਰਗਟ ਦਿਵਸ ਤੋਂ ਪਹਿਲਾਂ 30 ਤਰੀਕ ਤੋਂ ਪਹਿਲਾਂ ਉਥੇ ਨਿਸ਼ਾਨ ਨਹੀਂ ਲੱਗਿਆ ਤਾਂ ਫਿਰ ਜਾਂ ਤਾਂ ਫਿਰ ਅਸੀਂ ਰਸਤੇ ਜਾਮ ਕਰਾਂਗੇ ਤੇ ਜਾਂ ਫਿਰ ਅਗੇ ਡੀਸੀ ਮੈਡਮ ਨੂੰ ਪਤਾ ਹੀ ਆ ਵੀ ਸਾਡੇ ਕੀ ਮੰਗਾ ਉਹ ਕਿਸ ਤਰ੍ਹਾਂ ਕਿ ਤਰੀਕੇ ਨਾਲ ਪੂਰੀਆਂ ਕਰੇ